Guru Tegh Bahadur Sahib ਨੇ Delhi ਵਿੱਚ ਸਾਡਾ ਸ਼ਹਾਦਤਾਂ ਦਾ ਮੁੱਢ ਬੰਨਿਆ ਸੀ।
ਹੂੰ।
Delhi 'ਚ ਪਹਿਲੀ ਸ਼ਹਾਦਤ ਮੈਨੂੰ ਲੱਗਦਾ ਵੀ ਉਹ Guru Tegh Bahadur, ਸਾਡੀ ਕੌਮ ਵਿੱਚੋਂ Guru Tegh Bahadur Sahib ਦੀ ਹੋਈ।
ਬਿਲਕੁਲ।
ਉਹਨਾਂ ਦੇ ਨਾਲ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਸ਼ਹਾਦਤ ਹੋਈ। ਜ਼ੁਲਮ ਕਰਨ ਵਾਲਿਓ, ਅਸੀਂ ਕਿਸੇ ਕੌਮ ਦੇ ਵਿਰੁੱਧ ਨਹੀਂ, ਅਸੀਂ ਸਿਰਫ ਜ਼ਾਲਮਾਂ ਦੀ ਗੱਲ ਕਰਾਂਗੇ, ਸਿਰਫ ਜ਼ਾਲਮਾਂ ਦੀ ਗੱਲ ਕਰਾਂਗੇ। ਸਾਨੂੰ ਪਤਾ ਆ ਅਸੀਂ ਉਸ ਧਿਰ ਨਾਲ ਰੋਸ ਕਰ ਰਹੇ ਹਾਂ ਜਿਹਨੇ ਸਾਨੂੰ ਇਨਸਾਫ ਦੇਣਾ ਸੀ। ਸਾਨੂੰ ਇਹ ਵੀ ਪਤਾ ਆ ਕਿ 1984 ਵਿੱਚ ਜਾਂ ਜਿਹੜੀਆਂ ਸ਼ਹਾਦਤਾਂ Guru Tegh Bahadur Sahib ਵੇਲੇ ਹੋਈਆਂ, ਉਦੋਂ ਵੀ ਉੱਥੇ ਇਹੋ ਜਿਹੇ ਲੋਕ, ਸੁਹਿਰਦ ਲੋਕ ਵਸਦੇ ਸਨ। 1984 ਵਿੱਚ ਵੀ ਸੁਹਿਰਦ ਲੋਕ ਸਨ ਜਿਨ੍ਹਾਂ ਨੇ ਬਹੁਤ ਸਾਰੇ ਸਿੱਖਾਂ ਨੂੰ ਆਪਣੇ ਘਰਾਂ 'ਚ ਪਨਾਹ ਦੇ ਕੇ ਉਹਨਾਂ ਦੀ ਜਾਨ ਬਚਾਈ ਸੀ। ਅਸੀਂ ਉਹਨਾਂ ਦੇ ਰਿਣੀ ਹਾਂ, ਅਸੀਂ ਉਹਨਾਂ ਦਾ ਅਹਿਸਾਨ ਮੰਨਦੇ ਹਾਂ, ਪਰ ਜਿਸ ਸੰਵਿਧਾਨ ਦੇ ਅਧੀਨ ਸਾਨੂੰ ਰੱਖਣਾ ਚਾਹੁੰਦੇ ਹੋ, ਸਾਨੂੰ ਕਿਤੇ ਚਾਰ ਅੱਖਰ ਇਨਸਾਫ ਦੇ ਤਾਂ ਕਰਕੇ ਦੱਸ ਦਿਓ, ਪੜ੍ਹ ਕੇ ਸੁਣਾ ਦਿਓ, ਇਨਸਾਫ ਤਾਂ ਦੇ ਦਿਓ। ਇਹ ਸਾਡੀ ਆਤਮਾ ਦੀ ਆਵਾਜ਼ ਹੈ, ਇਹ ਸਾਡੀ ਵੇਦਨਾ ਹੈ। ਤੁਸੀਂ ਜ਼ੁਲਮ ਕਰਕੇ ਵੇਖ ਲਿਓ ਤੇ ਸਾਡਾ ਸਬਰ ਪਰਖ ਕੇ ਵੇਖਿਓ। ਤੁਸੀਂ ਜ਼ੁਲਮ ਕਰੋ ਤੇ ਸਾਡਾ ਸਬਰ ਵੇਖਿਓ। ਤੁਹਾਨੂੰ 120 ਕਰੋੜ ਤੇ 2 ਕਰੋੜ ਦੇ ਸਬਰ ਵਿੱਚ ਫਰਕ ਨਜ਼ਰ ਆਵੇਗਾ। ਇਹ ਤੋਂ ਵੀ ਅੱਗੇ ਮੈਂ ਆਖ ਦਿੰਦਾ, ਤੁਸੀਂ ਆਪਣੇ ਇਸ਼ਟ ਦੇ ਮੁਖੀਆਂ ਨੂੰ ਵੇਖ ਲਿਓ ਤੇ Sikh ਕੌਮ ਦੇ ਇਸ਼ਟ ਦੇ ਮੁਖੀਆਂ ਦਾ ਕੰਪੈਰੀਜ਼ਨ ਕਰਕੇ ਵੇਖ ਲਿਓ। ਜੇ ਕਿਤੇ ਫਰਕ ਨਜ਼ਰ ਆਵੇ, ਕਿਤੇ ਦੋ ਅੱਖਰ ਧੰਨਵਾਦ ਦੇ ਕਹਿ ਦਿਓ, ਫਾਰਮੈਲਿਟੀਆਂ ਨਾ ਕਰੋ, ਆਪਣੇ ਦਿਲੋਂ ਕੋਈ ਕਾਰਵਾਈ ਕਰਕੇ ਦੱਸੋ ਸਾਨੂੰ। Guru Tegh Bahadur Sahib ਦਾ ਸ਼ਬਦ ਹੈ ਭਾਜੀ ਸੋਰਠ ਰਾਗ ਵਿੱਚ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਇਹ ਸਬਰ ਦੀ ਕਹਾਣੀ ਹੈ। ਜ਼ੁਲਮ ਕਰਨ ਵਾਲਿਓ, ਜ਼ੁਲਮ ਕਰਨ ਵਾਲੇ ਦੀ ਕੋਈ ਕੌਮ ਨਹੀਂ ਹੁੰਦੀ, ਕੋਈ ਜਾਤ ਨਹੀਂ ਹੁੰਦੀ, ਉਹ ਸਿਰਫ ਜ਼ਾਲਮ ਹੀ ਹੁੰਦਾ ਹੈ। ਤੇ ਉਹਨੂੰ Guru Tegh Bahadur Sahib ਨੇ ਜਿਹੜੀ ਉਹਦੇ ਸਾਹਮਣੇ ਸਬਰ ਤੇ ਸਦਕ ਦੀ ਕਹਾਣੀ ਪਾਉਣੀ ਹੈ ਨਾ, ਜਿਹਨੇ Guru Tegh Bahadur Sahib ਨੇ, Guru Tegh Bahadur Sahib ਦੇ ਬਹੁਤ ਸਾਰੇ ਮੁਸਲਮਾਨ ਰਜਵਾੜਿਆਂ ਦੇ ਨਾਲ ਸੰਬੰਧ ਸਨ, ਬਹੁਤ ਸਾਰਿਆਂ ਨਾਲ, ਬੜੇ ਸਤਿਕਾਰ ਕਰਦੇ ਸਨ ਉਹਨਾਂ ਦਾ ਉਹ।
ਹੂੰ।
ਔਰ ਸਾਨੂੰ ਇਹ ਗੱਲ ਕਦੇ ਵੀ ਭੁੱਲੀ ਨਹੀਂ, ਜਦੋਂ ਜ਼ਾਲਮ ਨੇ ਸਾਡੇ ਤੋਂ ਅਨੰਦਪੁਰ ਖੋਹਿਆ ਸੀ ਤੇ ਸਾਨੂੰ ਰਸਤੇ ਵਿੱਚ ਉਹ ਜਿਹੜੀ ਧਿਰ ਆ, ਜਿਵੇਂ ਮੈਂ 84 ਦੀ ਗੱਲ ਕੀਤੀ ਆ, 84 ਵਿੱਚ ਵਸਦੀ ਇਨਸਾਨੀਅਤ ਨੇ ਸਿੱਖਾਂ ਨੂੰ ਪਨਾਹ ਦਿੱਤੀ ਸੀ ਤੇ 1704 ਵਿੱਚ ਇਨਸਾਨੀਅਤ ਨੇ ਉਸ ਵੇਲੇ ਦੀ ਰਾਜਨੀਤੀ ਦੇ ਵਿਰੁੱਧ ਜਾ ਕੇ ਕਲਗੀਧਰ ਪਾਤਸ਼ਾਹ ਨੂੰ ਵੀ ਪਨਾਹ ਦਿੱਤੀ ਸੀ। ਇਹ ਸਾਡੀ ਸਾਂਝੀਵਾਲਤਾ, ਇਹ ਸਾਡੇ ਸੱਭਿਆਚਾਰ ਦੀ ਇੱਕ ਮੂੰਹ ਬੋਲਦੀ ਤਸਵੀਰ ਹੈ। ਤੇ ਜਿਹੜੇ ਸਬਰ ਸਿਦਕ ਦੀ ਗੱਲ ਤੇਗ ਬਹਾਦਰ ਸਾਹਿਬ ਨੇ ਲਿਖੀ ਤੇ ਫਿਰ ਕਰਕੇ ਵਿਖਾਈ, ਮੈਂ ਉਹ ਸ਼ਬਦ ਦਾ ਆਸਰਾ ਲੈਣਾ ਚਾਹੁੰਦਾ ਆ। ਉਹਦੇ ਬਾਰੇ Guru Tegh Bahadur ਸਾਹਿਬ ਕਹਿੰਦੇ ਨੇ, ਧਰਮੀ ਕਿਦਾਂ ਦਾ ਹੁੰਦਾ ਆ? ਸਬਰ ਤੇ ਸੰਤੋਖ ਨੂੰ ਮੰਨਣ ਵਾਲਾ, ਕਿਉਂਕਿ ਧਰਮ ਦਾ ਮਤਲਬ ਕੋਈ ਲਿਬਾਸ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕਰਮਕਾਂਡ ਨਹੀਂ। ਆਹ ਜਿਹੜੀ ਡੈਫੀਨੇਸ਼ਨ Guru Tegh Bahadur ਸਾਹਿਬ ਨੇ ਦਿੱਤੀ ਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮੰਨੈ। ਤੇ ਜਿੱਦਣ ਦੁੱਖ ਸੁੱਖ ਦੀ ਕਹਾਣੀ ਦੇ ਸਾਹਮਣੇ ਆ ਗਈ, ਜਿੱਦਣ ਦੁੱਖ ਸਾਹਮਣੇ ਆ ਗਿਆ, ਜੇ ਇਹਨਾਂ ਲਿਖਤਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੂੰ ਮੰਨ ਲਈਏ ਤੇ Guru Tegh Bahadur ਸਾਹਿਬ ਨੂੰ ਜੋ ਦੁੱਖ ਤੇ ਕਸ਼ਟ ਦਿੱਤੇ ਗਏ, ਉਹਨਾਂ ਦੇ ਸਾਹਮਣੇ ਉਹਨਾਂ ਦੇ ਤਿੰਨ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਤੇ ਇਹ ਜਿਹੜੀ ਪਹਿਲੀ ਲਾਈਨ ਆ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਇਹ Guru Tegh Bahadur ਸਾਹਿਬ ਦੇ ਉਸ ਵੇਲੇ ਦੇ ਸਿਦਕ ਤੇ ਸਬਰ ਤੇ ਪੂਰੀ ਪੂਰੀ ਖਰੀ ਉਤਰਦੀ ਆ। ਉਸ ਤੋਂ ਅੱਗੇ ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮੰਨੈ। ਤੇ ਇਹ ਜਿਹੜਾ ਸਰੀਰ ਸੀ ਨਾ ਸੋਨੇ ਦਾ, ਵਧੀਆ ਸਰੀਰ, ਉੱਤਮ ਸਰੀਰ ਆ, ਜਿਹਦੇ ਨਾਲ ਸੰਸਾਰ ਵਿੱਚ ਸਾਰੇ ਸੁੱਖ ਮੰਨਣੇ ਹੁੰਦੇ ਆ, ਉਹ ਕਰਾਮਾਤ ਕਰਕੇ ਦਿਖਾਈ ਤਿੰਨ ਗੁਰੂ ਕੇ ਸਿੱਖਾਂ ਨੇ ਤੇ Guru Tegh Bahadur ਸਾਹਿਬ ਨੇ। ਉਹ ਕਰਾਮਾਤ ਇਹ ਸੀ, ਉਹਨਾਂ ਕੋਲ ਚੁਆਇਸਾਂ ਵੀ ਸਨ, ਉਹਨਾਂ ਕੋਲ ਚੁਆਇਸਾਂ ਵੀ ਸਨ। ਉਹ ਇਸ ਮਾਰਗ ਨੂੰ ਛੱਡ ਕੇ ਸੁੱਖ ਸਨੇਹ ਔਰ ਭੈ ਨਹੀਂ ਜੰਕੈ, ਉਹਨਾਂ ਨੇ ਇਸ ਛੱਡ ਕੇ ਸਾਰਾ ਕੁਝ ਸੁੱਖਾਂ ਨੂੰ ਤਿਆਗਤਾ ਔਰ ਆਪਣੇ ਮਨ ਵਿੱਚੋਂ ਭੈ ਕੱਢ ਦਿੱਤਾ। ਕੰਚਨ ਮਾਟੀ ਮੰਨੈ, ਤੇ ਇਸ ਬਹੁਤ ਉੱਤਮ ਸਰੀਰ ਨੂੰ ਇੱਕ ਮਿੱਟੀ ਮੰਨ ਕੇ, ਇੱਕ ਮਿੱਟੀ ਮੰਨ ਕੇ ਉਸ ਵੇਲੇ ਦਾ ਜ਼ੁਲਮ ਆਪਣੇ ਤਨ ਤੇ ਸਹਿ ਕੇ ਇਸ ਮਰੀ ਹੋਈ ਆਤਮਾ ਵਿੱਚ ਮਰੀ ਹੋਈ ਇਨਸਾਨੀਅਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ। ਮਰੀ ਹੋਈ ਇਨਸਾਨੀਅਤ ਨੂੰ, ਕਿਉਂਕਿ ਕਾਜੀ ਨੇ ਵੀ ਹੱਥ 'ਚ ਮਾਲਾ ਫੜੀ ਆ ਤੇ ਹਿੰਦੂ ਨੇ ਵੀ ਫੜੀ ਆ ਤੇ Sikh ਨੇ ਵੀ ਫੜ ਲਈ, ਤਿੰਨਾਂ ਨੇ ਫੜ ਲਈ। ਪਰ ਉਸ ਮਾਲਾ ਦੇ ਮਣਕੇ ਨਾਲ ਜਿਹੜਾ ਅੱਖਰ ਬੋਲਿਆ ਜਾ ਰਿਹਾ ਸੀ ਨਾ, ਅੱਲਾ ਅੱਲਾ ਅੱਲਾ, ਉਹ ਜਿਹੜੀ ਮਸੀਤ ਜਿਹਦੇ ਵਿੱਚੋਂ Guru Tegh Bahadur ਸਾਹਿਬ ਨੂੰ ਫਤਵਾ ਦਿੱਤਾ ਗਿਆ ਸੀ, ਉਸ ਮਸੀਤ ਤੇ ਕਾਜੀ ਨੇ ਇਹ ਬੇਇਨਸਾਫੀ ਕਰਨ ਲੱਗਿਆ ਮਾਲਾ ਹੱਥ 'ਚ ਫੜੀ ਹੋਈ ਸੀ, ਤਸਬੀਹ ਫੇਰੇ ਤਸਬੀਹ ਕਰੇ ਖੁਦਾਏ। ਉਹ ਖੁਦਾ ਖੁਦਾ ਕਰ ਰਿਹਾ ਸੀ, ਪਰ ਖੁਦਾ ਨੂੰ ਚੌਂਕ ਵਿੱਚ ਬਿਠਾ, ਖੁਦਾ ਨੂੰ, ਖੁਦਾ ਦੇ ਨੂਰ ਨੂੰ ਚੌਂਕ 'ਚ ਬਿਠਾ ਕੇ ਕਤਲ ਕਰ ਦਿੱਤਾ। ਤੇ ਉਸ ਖੁਦਾ ਨੇ ਕੰਚਨ ਮਾਟੀ ਮਾਨੈ, ਉਹਨੇ ਨੌਜਵਾਨ ਅਵਸਥਾ ਵਿੱਚ, ਤਿੰਨੇ ਹੀ Sikh ਸਨ, ਨੌਜਵਾਨ ਅਵਸਥਾ ਵਿੱਚ ਉਹਨਾਂ ਨੇ ਹਿੰਦੁਸਤਾਨ ਦੇ ਇਤਿਹਾਸ ਵਿੱਚ ਇਹ ਗੱਲ ਕਰਕੇ ਦੱਸ ਦਿੱਤੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਅੱਗੇ ਲਿਖਿਆ ਭਾਜੀ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ।
ਹੂੰ
ਇਹ ਨੇ ਧਰਮ ਦੇ ਗੁਣ, ਜਿਹੜਾ ਵਿਅਕਤੀ ਆਪਣੇ ਚੋਂ ਨਿੰਦਾ ਮੁਕਾ ਦੇਵੇ, ਲੋਭ ਮੁਕਾ ਦੇਵੇ, ਅਭਿਮਾਨ ਮੁਕਾ ਦੇਵੇ। ਨਹਿ ਨਿੰਦਿਆ ਨਹਿ ਉਸਤਤ ਜਾਂ ਕੇ ਲੋਭ ਮੋਹ ਅਭਿਮਾਨਾ, ਆਪਣੀ ਉਸਤਤ ਵੀ ਨਾ ਕਰਾਵੇ ਉਹਨੂੰ। ਅੱਗੇ ਲਿਖਿਆ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ। ਇਹ ਧਰਮ ਦੇ ਗੁਣ ਦੱਸੇ ਆ ਵੀ ਉਹਨਾਂ ਨੂੰ ਆਪਣੀ ਵਡਿਆਈ ਦੀ ਜਾਂ ਆਪਣੇ ਉਹਨਾਂ ਵੱਲੋਂ ਲੋਕਾਂ ਵੱਲੋਂ ਕੀਤੀ ਹੋਈ ਉਹਨਾਂ ਦੀ ਜਿਹੜੀ ਨਿੰਦਿਆ ਆ, ਉਹ ਉਹਨਾਂ ਨੂੰ ਸਤਾਉਂਦੀ ਨਹੀਂ। ਉਹਨਾਂ ਦਾ ਹਿਰਦਾ ਘਰ ਜਿਹੜਾ ਆ, ਉਹ ਇੱਕ ਮਾਤਰ ਸਿਰਫ ਸਦੀਵ ਕਾਲ ਉਸ ਰੱਬ ਦੇ ਗੁਣਾਂ ਵਿੱਚ ਰੰਗਿਆ ਰਹਿੰਦਾ ਹੈ। ਉਹਨਾਂ ਨੂੰ ਇਹ ਚੀਜ਼ਾਂ ਨਹੀਂ ਸਤਾਉਂਦੀਆਂ। ਅੱਗੇ ਲਿਖਿਆ, ਆਸਾ ਮਨਸਾ ਸਗਲ ਤਿਆਗੈ। ਆਸਾਵਾਂ ਦਿੱਤੀਆਂ ਗਈਆਂ ਉੱਥੇ ਸਿੱਖਾਂ ਨੂੰ ਵੀ ਆਸਾਂ ਪੂਰੀਆਂ ਕਰੋ ਆਪਣੀਆਂ, ਆਪਣੀ ਜ਼ਿੰਦਗੀ ਦੇ ਸੁੱਖ ਮਾਣੋ। ਤੁਸੀਂ ਹਿੰਦੂ ਧਰਮ ਕੋ ਜਾਂ ਤੁਸੀਂ ਕੀ ਤਿਲਕ ਜੰਜੂ ਤੋਂ ਤੁਸੀਂ ਕੀ ਲੈਣਾ, ਤੁਸੀਂ ਖੈਰਾਤਾਂ ਲਓ।
ਹੂੰ
ਇਹ ਚ ਲਿਖਿਆ ਹੋਇਆ ਆ। ਆਹ ਜਿਹੜੀ ਆਪਾਂ ਕਿਤਾਬ ਤੁਹਾਨੂੰ ਦਿਖਾਵਾਂਗੇ ਬਾਅਦ ਚ, ਆਹ ਜਿਹੜੀ ਕਿਤਾਬ ਆ Sikh ਇਤਿਹਾਸ ਦੀ ਫਾਰਸੀ ਦੇ ਇਤਿਹਾਸਕਾਰ ਸਰੋਤਾਂ ਨੇ ਲਿਖਿਆ ਆ ਵੀ ਤੁਸੀਂ, ਔਰ ਬਹੁਤ ਸਾਰੇ ਪੰਜਾਬੀਆਂ ਨੇ ਉਹ ਖਿਲਤਾਂ ਲਈਆਂ, ਉਹਨਾਂ ਨੇ ਵਜ਼ੀਫੇ ਲਏ। ਉਹਨਾਂ ਵਿੱਚ ਗੁਰੂ ਪਰਿਵਾਰਾਂ ਦੇ ਬੰਦੇ ਵੀ ਸਨ ਜਿਨ੍ਹਾਂ ਨੇ ਸਿੱਖੀ ਤਿਆਗੀ ਹੋਈ ਸੀ, ਜਿਨ੍ਹਾਂ ਨੇ ਇਨਸਾਨੀਅਤ ਜਿਨ੍ਹਾਂ ਦੀ ਮਰੀ ਹੋਈ ਸੀ, ਉਹਨਾਂ ਨੇ ਉਹ ਚੀਜ਼ਾਂ ਲਈਆਂ। ਪਰ ਇੱਥੇ ਆਸਾ ਮਨਸਾ ਸਗਲ ਤਿਆਗੈ, ਉਹਨਾਂ ਨੇ ਆਸ਼ਾ ਤੇ ਮਨਸਾ ਆਪਣੀ ਸਾਰੀ ਤਿਆਗ ਦਿੱਤੀ।
ਹੂੰ
ਜੱਗ ਤੇ ਰਹੇ ਨਿਰਾਸਾ। ਤੇ ਉਹ ਜੱਗ ਵਿੱਚ ਨਿਰਾਸ਼ਤਾ ਤੋਂ ਭਾਵ ਇਹ ਆ ਵੀ ਜੱਗ ਦੇ ਤਮਾਮ ਸੁੱਖਾਂ ਤੋਂ ਆਪਣੇ ਆਪ ਨੂੰ ਉਪਰਾਮ ਕਰ ਲੈਣਾ, ਪਾਸੇ ਹਟ ਜਾਣਾ ਔਰ ਰੱਬ ਦੇ ਹੁਕਮ ਵਿੱਚ ਜੀਣਾ। ਅੱਗੇ ਲਿਖਿਆ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤਿਹ ਘਟ ਬ੍ਰਹਮ ਨਿਵਾਸਾ। ਇਹ Guru Tegh Bahadur ਸਾਹਿਬ ਨੇ ਤੇ ਤਿੰਨ ਮਹਾਨ ਸਿੱਖਾਂ ਨੇ, ਕਿਉਂਕਿ ਉਸ ਵੇਲੇ ਦੀ ਜਿਹੜੀ ਉਮਰ ਆ ਉਹ ਛੋਟੀ ਆ ਤੇ ਉਹਨਾਂ ਅੰਦਰ ਜਿਹੜੀਆਂ ਜਿਹੜੇ ਸੰਸਾਰਕ ਸੁੱਖ ਆ ਉਹ ਪ੍ਰਬਲ ਵੀ ਹੋ ਸਕਦੇ ਸਨ। ਜੇ ਉਹ ਪ੍ਰਬਲ ਹੁੰਦੇ ਤੇ ਉਹ ਸ਼ਹਾਦਤ ਨਾ ਦਿੰਦੇ। ਇਹ ਗੱਲ ਇੱਥੇ ਕਰਨੀ ਇਸ ਕਰਕੇ ਬਣਦੀ ਆ ਕਿ ਉਹਨਾਂ ਨੇ ਤਮਾਮ ਜਿਹੜੇ ਦੁਨਿਆਵੀ ਸੁੱਖ ਸਨ, ਕਾਮਾਦਿਕ ਪਦਾਰਥਾਂ ਦੇ ਸੁੱਖ ਸਨ, ਉਹਨਾਂ ਤੋਂ ਉਹ ਇੰਨੇ ਉੱਚੇ ਉੱਠੇ ਹੋਏ ਸਨ। ਅੱਗੇ ਲਿਖਿਆ ਭਾਜੀ, ਗੁਰ ਕਿਰਪਾ ਜੇ ਨਰ ਕੋ ਕੀਨੀ। ਇਹ ਜਿਹੜੀ ਚੀਜ਼ ਆ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰੂ ਦੇ ਉਪਦੇਸ਼ ਦਾ ਜਿਹੜਾ ਅਸਰ ਸੀ ਉਹਨਾਂ ਦੇ ਮਨ ਮਸਤਕ ਵਿੱਚ ਵਸਿਆ ਹੋਇਆ ਸੀ, ਉਹ ਕਿਰਪਾ ਹੋ ਗਈ, ਉਹਨਾਂ ਨੇ ਗੁਰੂ ਦਾ ਉਪਦੇਸ਼ ਕਮਾ ਲਿਆ ਤੇ ਇਹ ਜੁਗਤ ਪਛਾਨੀ, ਉਹਨਾਂ ਦੇ ਹਿੱਸੇ ਇਹ ਜੁਗਤ ਆ ਗਈ। ਉਹਨਾਂ ਨੂੰ ਇਹ ਲੱਗ ਗਿਆ ਵੀ ਜੇ 50 ਸਾਲ ਹੋਰ ਵੀ ਜੀ ਲਾਂਗੇ ਤੇ ਕੀ ਉੱਥੇ ਹੋਣ ਲੱਗਾ ਆ। ਪਰ ਉਹਨਾਂ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਨੌਜਵਾਨ ਅਵਸਥਾ ਵਿੱਚ, ਉਹ ਕਮਾਲ ਦਾ ਸੀ। ਉਸ ਕਰਕੇ ਹੀ ਅੱਜ ਸੰਸਾਰ ਦੇ ਸੁਹਿਰਦ ਲੋਕ ਜਿਹੜੇ ਨੇ, ਜਿਹੜੇ ਧਾਰਮਿਕ ਸਾੜੇ ਤੋਂ ਬਾਹਰ ਨਿਕਲੇ ਹੋਏ ਨੇ, ਜਿਹੜੇ ਕਿ ਨਿੰਦਿਆ ਨਫ਼ਰਤ ਵਿੱਚ ਫਸੇ ਹੋਏ ਤੋਂ ਮੁਕਤ ਨੇ, ਉਹ ਲੋਕ ਅੱਜ ਵੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ Guru Tegh Bahadur ਸਾਹਿਬ ਨੂੰ ਸ਼ਰਧਾ ਅਰਪਣ ਕਰਦੇ ਨੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਇਹ ਜੁਗਤ ਉਹਨਾਂ ਦੇ ਹਿੱਸੇ 'ਚ ਹੀ ਆਈ ਹੈ ਜਿਨ੍ਹਾਂ ਨੇ ਗੁਰੂ ਕੇ ਸ਼ਬਦ ਨੂੰ ਪਹਿਚਾਣ ਲਿਆ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕਰ ਲਈ, ਆਪਣੇ ਜੀਵਨ ਵਿੱਚ ਉਹਨੂੰ ਗੁਰੂ ਕੇ ਸ਼ਬਦ ਨੂੰ ਧਾਰਨ ਕਰ ਲਿਆ। ਜਨ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਨੂੰ ਪਾਣੀ 'ਚ ਪਾ ਦਈਏ ਤੇ ਉਹ ਇੱਕੋ ਹੀ ਪਾਣੀ ਲੱਗਦਾ ਆ, ਇਸੇ ਤਰ੍ਹਾਂ ਇਹਨਾਂ ਚਾਰ ਸ਼ਹਾਦਤਾਂ ਹੋਣ ਤੋਂ ਬਾਅਦ ਜਿਵੇਂ ਉਹ ਜੀਂਦੇ ਜੀ ਪਰਮੇਸ਼ਰ ਵਿੱਚ ਸਮੋਏ ਹੋਏ ਸੀ, ਜਿਵੇਂ ਜੀਂਦੇ ਜੀ ਪਰਮੇਸ਼ਰ ਵਿੱਚ ਸਮੋਏ ਹੋਏ ਸੀ, ਜਰਵਾਣਿਆਂ ਨੂੰ ਲੱਗਦਾ ਸੀ ਕਿ ਅਸੀਂ ਇਹਨਾਂ ਨੂੰ ਸਜ਼ਾ ਦੇ ਦਿਆਂਗੇ, ਇਹਨਾਂ ਦੇ ਸਰੀਰ ਖਤਮ ਕਰ ਦਿਆਂਗੇ, ਪਰ ਉਹ ਜਿਹੜੀ ਗੱਲ ਸੀ ਅਸਲ ਵਿੱਚ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ। ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਉਹ ਐ ਜਿਵੇਂ ਪਾਣੀ 'ਚ ਪਾਣੀ ਹੋ ਜਾਂਦਾ ਹੈ, ਇਸੇ ਤਰ੍ਹਾਂ ਉਹ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਇਹ ਉਹ ਸ਼ਹਾਦਤ ਹੈ ਜਿਹੜੀ Guru Tegh Bahadur ਸਾਹਿਬ ਨੇ ਤੇ ਤਿੰਨਾਂ ਸਿੱਖਾਂ ਨੇ ਜ਼ੁਲਮ ਦੇ ਖਿਲਾਫ, ਤੇ ਜ਼ੁਲਮ ਕੀ ਕੀ ਸੀ, ਕਿਉਂ ਇਹ ਸ਼ਹਾਦਤਾਂ ਹੋਈਆਂ, ਉਹਦੇ ਸੰਬੰਧ ਵਿੱਚ ਅਸੀਂ ਤੁਹਾਨੂੰ ਵਿਦਵਾਨਾਂ ਵੱਲੋਂ ਜੋ ਲਿਖਿਆ ਹੋਇਆ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਔਰ ਅਸੀਂ ਆਸ ਕਰਾਂਗੇ ਕਿ ਕਿਸੇ ਵਾਦ ਵਿਵਾਦ ਚ ਪੈਣ ਤੋਂ ਪਹਿਲਾਂ ਸਾਰੇ Sikh ਜਿਹੜੇ ਨੇ ਉਹ ਇਹਨੂੰ ਛਾਣਬੀਣ ਕਰਨ ਵੀ ਐਡਾ ਵੱਡਾ ਕਾਰਨ ਸੀ ਇਹ। ਅੱਗੇ ਤੁਹਾਡੇ ਨਾਲ ਅਗਲੇ ਹਿੱਸੇ 'ਚ ਅਸੀਂ ਇਹ ਗੱਲ ਕਰਾਂਗੇ।